ਆਹ ਲਓ ਜੀ,
ਇਹ ਲਓ ਜੀ, ਇਸ ਤਰੀਕੇ ਨਾਲ ਜਿਹੜੇ ਵੈਜ ਇਨਹੇਲਰ ਬਣਦੇ ਨੇ ਇੱਥੇ ਆਏ ਹੋਏ।
ਲਓ ਜੀ,
ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਕਿ ਜਿਨ੍ਹਾਂ ਨੂੰ ਸਾਹ ਚੜ੍ਹਦਾ ਹੈ, ਜਿਨ੍ਹਾਂ ਦੇ ਫੇਫੜਿਆਂ 'ਚ ਦੇ ਦਿੱਕਤ ਹੈ, ਪਰੇਸ਼ਾਨੀ ਹੈ, ਸਰਦੀਆਂ ਦੇ ਵਿੱਚ ਫੇਫੜੇ ਸੁੰਗੜ ਜਾਂਦੇ ਨੇ ਔਰ ਸਰਦੀਆਂ ਦੇ ਵਿੱਚ ਖਾਸ ਕਰਕੇ ਨਜ਼ਲਾ, ਜ਼ੁਕਾਮ, ਸਾਹ ਜਿਨ੍ਹਾਂ ਨੂੰ ਚੜ੍ਹਿਆ ਰਹਿੰਦਾ ਹੈ, ਅੱਜ ਇਹ ਨੁਸਖਾ ਫਾਰਮੂਲਾ ਹੈ ਜਿਹੜਾ ਉਹ ਸਾਰੇ ਦੁੱਖ ਦੂਰ ਕਰ ਸਕਦਾ ਹੈ।
ਇਹ ਬਲਗਮ ਵੀ ਹਟਾਊਗਾ, ਸਾਹ ਵੀ ਹਟਾਊਗਾ, ਜਿਹੜੀਆਂ ਘੁੱਗੀਆਂ ਆਉਂਦੀਆਂ ਉਹ ਵੀ ਹਟਾਊਗਾ, ਜਿਹੜਾ ਨਜ਼ਲਾ ਉਹ ਵੀ ਹਟਾਊਗਾ।
ਅੱਛਾ ਅੱਛਾ,
ਤੇ ਹੋ ਸਕਦਾ ਵੀ ਸੌ ਪਰਸੈਂਟ ਦੇ ਨੇੜੇ ਤੇੜੇ ਮੈਨੂੰ ਉਮੀਦ ਆ ਵੀ ਇਹ ਨੁਸਖਾ ਕਾਰਗਰ ਆ। ਇਹ ਫੇਫੜਿਆਂ ਦੇ ਵਿੱਚ ਬਲਗਮ ਜੰਮਦੀ ਆ, ਹਾਰਟ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤੇ ਜਿਹਦੇ ਘੁੱਗੀਆਂ ਵੱਜਦੀਆਂ ਨੇ ਜਾਂ ਸੀਟੀਆਂ ਆਉਂਦੀਆਂ ਨੇ ਜਾਂ ਬਲਗਮ ਆਉਂਦੀ ਆ ਜਾਂ ਰੇਸਾ ਆਉਂਦਾ, ਇਹ ਸਾਰਿਆਂ ਵਾਸਤੇ ਐਡਾ ਵੱਡਾ ਕਾਰਗਰ ਨੁਸਖਾ ਨਾ, ਜਾਣੀ ਹੈ ਤਾਂ ਸਸਤੀ ਜਿਹੀ ਚੀਜ਼ ਆ, ਜਿਹੜਾ ਇਹਨੂੰ ਬਣਾਊਗਾ ਖਾ ਕੇ ਦੱਸੂਗਾ ਆਪਾਂ ਨੂੰ।
ਇਹ ਜਿਹੜੀ ਸਾਹ ਦੀ ਪ੍ਰੋਬਲਮ ਹੈ, ਮੈਂ ਹਮੇਸ਼ਾ ਹੀ ਤੁਹਾਡੇ ਕੋਲੋਂ ਆ ਕੇ ਪੁੱਛਦਾ, ਇਹ ਸਰਦੀਆਂ 'ਚ ਵੱਧ ਕਿਉਂ ਜਾਂਦਾ ਹੈ? ਮਰੀਜ਼ ਸਾਹ ਵਾਲਾ ਸਰਦੀਆਂ 'ਚ ਕਿਉਂ ਵੱਧ ਜਾਂਦਾ ਹੈ? ਖਾਸ ਕਰਕੇ ਹੁਣ ਆਉਣ ਵਾਲੇ ਟਾਈਮ 'ਚ ਜਦੋਂ ਧੁੰਦਾਂ ਪੈਣ ਵਾਲੀਆਂ ਨੇ, ਸਰਦੀ ਹੋਰ ਜ਼ਿਆਦਾ ਵਧਣ ਵਾਲੀ ਹੈ।
ਇਨਹੇਲਰ ਵੀ ਭੰਨੇ ਜਾ ਸਕਦੇ ਨੇ, ਭੰਨੇ ਕੀ ਭੰਨੇ ਨੇ।
ਅੱਛਾ,
ਮੈਨੂੰ ਤਕਰੀਬਨ ਜੀ ਬੱਤੀ ਤੇਤੀ ਸਾਲ ਹੋ ਗਏ ਜੀ, ਉਹ ਪਰਮਾਤਮਾ ਨੇ ਦਇਆ ਗਈ ਤੇ ਜਿਹਨੇ ਤੋੜੇ ਨੇ।
ਠੀਕ ਹੈ।
ਮੈਂ ਤਾਂ ਕੌਣ ਤੋੜਨ ਵਾਲਾ ਹੁੰਦਾ, ਤੋੜਨੇ ਤਾਂ ਉਹਨੇ ਆ। ਉਦੋਂ ਬਾਅਦ ਪਰਹੇਜ਼, ਜਿਹੜਾ ਅਸੀਂ ਪਰਹੇਜ਼ ਰੱਖ ਕੇ ਭੇਜਦਾ ਫਰੂਕੀ ਸਾਹਿਬ, ਇੱਥੋਂ ਤਾਂ ਕਹਿਣਾ ਵੀ ਹਾਂ ਅਸੀਂ ਫੁੱਲ ਪਰਹੇਜ਼ ਆ। ਹੁਣ ਅਸੀਂ ਕਿਹੜਾ ਵੀਰੇ ਨਾਲ ਹੀ ਉਹਦੇ ਤੁਰੇ ਫਿਰਦੇ ਆ।
ਰਜਾਈ ਚੋਂ ਹੌਲੀ ਹੌਲੀ ਨਹੀਂ ਨਿਕਲਦੇ, ਜਾਂ ਅਸੀਂ ਕਹਿ ਲਈਏ ਰਜਾਈ ਚੋਂ ਨਿਕਲਣ ਤੋਂ ਬਾਅਦ ਹੌਲੀ ਹੌਲੀ ਰੋਜ਼ਮਰਰਾ ਦੀ ਜ਼ਿੰਦਗੀ ਵੱਲ ਨਹੀਂ ਵਧਦੇ, ਕਿਹੜੀਆਂ ਦਿੱਕਤਾਂ ਤੁਹਾਡੇ ਮੁਤਾਬਕ ਆ ਜਾਂਦੀਆਂ ਨੇ?
ਇੱਕ ਤਾਂ ਸਾਹ ਖਿੱਚਵਾਂ ਆਉਣ ਲੱਗ ਜਾਂਦਾ, ਇੱਕ ਜਦੋਂ ਮਾੜੀ ਮੋਟੀ ਜਿਹਨੂੰ ਬਲਗਮ ਆਉਂਦੀ ਆ ਨਾ, ਸਾਹ ਰੁਕਦਾ, ਉਹਨੂੰ ਤਾਂ ਜ਼ਿਆਦਾ ਕਰਕੇ ਖਿਆਲ ਰੱਖਣਾ ਪੈਂਦਾ ਫਰੂਕੀ ਸਾਹਿਬ।
ਠੀਕ ਹੈ,
ਤੇ ਉਹਨੂੰ ਨਮੂਨੀਆ ਵੀ ਹੋ ਸਕਦਾ, ਉਹਨੂੰ ਟਾਈਫਾਇਡ। ਆਪਣੇ ਕਹਿੰਦੇ ਅਸੀਂ ਹਰੇਕ ਨੂੰ ਪੁੱਛਦਾ ਵੀ ਤੈਨੂੰ ਟਾਈਫਾਇਡ ਤਾਂ ਨਹੀਂ, ਉਹ ਕਹਿੰਦਾ ਮੈਨੂੰ ਤਾਂ ਟਾਈਫਾਇਡ ਹੀ ਨਹੀਂ ਹੋਇਆ। ਹਾਲਾਂਕਿ ਹਰੇਕ ਨੂੰ ਹੋਇਆ ਹੁੰਦਾ, ਟਾਈਫਾਇਡ ਹੋਇਆ ਹੁੰਦਾ।
ਅੱਛਾ,
ਉਹਨੂੰ ਆਪਾਂ ਨਾ ਜਦੋਂ ਮੈਡੀਸਨ ਲੈਂਦੇ ਹਾਂ, ਆਪਾਂ ਟਾਈਫਾਇਡ ਨੂੰ ਦੱਬ ਲੈਂਦੇ ਹਾਂ, ਉਹ ਸਾਹ ਨਾ ਜਿਹੜਾ ਥੱਲਿਓ ਉਹਦੇ ਨਾਲ ਉੱਠਦਾ ਹੀ ਰਹਿੰਦਾ, ਉਹਦੇ ਨਾਲ ਹੀ ਉਹ ਘੁੱਗੀਆਂ ਜਿਹੀਆਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਇੰਨਾ ਕੁ ਚਮਚਾ ਲੈਣਾ ਜੀ, ਅੱਧਾ ਚਮਚਾ, ਕਿਉਂਕਿ ਇਹ ਸਾਡੇ ਕੋਲ ਤਾਂ ਕੜਛੀ ਵਾਲਾ ਚਮਚਾ ਹੈਗਾ, ਇਹ ਤਾਂ ਮੈਡੀਸਨ ਪਾਈ ਦੀ ਆ।
ਅੱਧਾ ਚਮਚਾ ਲੈ ਲਈਏ, ਠੀਕ ਹੈ।
ਇਹਦੇ ਵਿੱਚ ਸ਼ਹਿਦ ਮਿਕਸ ਕਰੋ, ਤਿੰਨ ਟਾਈਮ ਲੈਣਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਮੇਰੇ ਹੱਥ ਦੇ ਵਿੱਚ ਕੁਝ ਕੁ ਲਸਣ ਹੈਗਾ ਤੇ ਬਾਕੀ ਲਸਣ ਦੇ ਛਿਲਕੇ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਛਿੱਲੜ ਕਹਿ ਦਿੰਦੇ ਹਾਂ। ਤੇ ਅੱਜ ਇਹ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਲਸਣ ਦੇ ਜਿਹੜੇ ਛਿਲਕੇ ਹੈਗੇ ਨੇ, ਛਿੱਲੜ ਹੁੰਦੇ ਨੇ, ਉੱਪਰਲਾ ਉੱਪਰਲੀ ਪਰਤ ਹੁੰਦੀ ਹੈ, ਉਹ ਤੁਸੀਂ ਸੁੱਟਣੀ ਬੰਦ ਕਰ ਦਿਓਗੇ। ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਕਿ ਜਿਨ੍ਹਾਂ ਨੂੰ ਸਾਹ ਚੜ੍ਹਦਾ ਹੈ, ਜਿਨ੍ਹਾਂ ਦੇ ਫੇਫੜਿਆਂ 'ਚ ਦੇ ਦਿੱਕਤ ਹੈ, ਪਰੇਸ਼ਾਨੀ ਹੈ, ਸਰਦੀਆਂ ਦੇ ਵਿੱਚ ਫੇਫੜੇ ਸੁੰਗੜ ਜਾਂਦੇ ਨੇ ਔਰ ਸਰਦੀਆਂ ਦੇ ਵਿੱਚ ਖਾਸ ਕਰਕੇ ਨਜ਼ਲਾ, ਜ਼ੁਕਾਮ, ਸਾਹ ਜਿਨ੍ਹਾਂ ਨੂੰ ਚੜ੍ਹਿਆ ਰਹਿੰਦਾ ਹੈ, ਅੱਜ ਇਹ ਨੁਸਖਾ ਫਾਰਮੂਲਾ ਹੈ ਜਿਹੜਾ ਉਹ ਸਾਰੇ ਦੁੱਖ ਦੂਰ ਕਰ ਸਕਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ haqeeqat TV Punjabi ਦੇ ਉੱਤੇ। ਇਹ ਸਾਰੇ ਇਕੱਠੇ ਕੀਤੇ ਹੋਏ ਲਸਣ ਹੈ ਤੇ ਲਸਣ ਦੇ ਛਿਲਕੇ ਨੇ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਵੈਦ ਜੀ ਨੇ, ਵੈਦ ਸੁਰਜੀਤ ਸਿੰਘ ਜੀ ਉੱਪਲ, ਜਿਨ੍ਹਾਂ ਦਾ ਨੁਸਖਾ, ਟੋਟਕਾ, ਫਾਰਮੂਲਾ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਕਾਫੀ ਵਾਇਰਲ ਹੋ ਰਿਹਾ ਹੈ। ਬੜਾ ਸਸਤਾ, ਬੜਾ ਕਿਫਾਇਤੀ ਔਰ ਅਸੀਂ ਕਹਿ ਲਈਏ ਕਿ ਬਹੁਤ ਜ਼ਿਆਦਾ ਅਸਰਦਾਰ ਨੁਸਖਾ ਹੈ ਜਿਹੜਾ ਇਹ ਬਣਾਉਂਦੇ ਨੇ। ਹਮੇਸ਼ਾ ਹੀ ਸਰਦੀਆਂ ਦੀ ਜਿਵੇਂ ਸ਼ੁਰੂਆਤ ਹੋ ਜਾਂਦੀ ਹੈ ਤਾਂ ਬਹੁਤ ਸਾਰੇ ਕਾਲਸ ਹੈਗੇ ਨੇ ਸਾਨੂੰ ਆਉਣੇ ਸ਼ੁਰੂ ਹੋ ਜਾਂਦੇ ਨੇ। ਵੈਦ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਾਰੇ ਹਕੀਕਤ ਟੀਵੀ ਦੇਖਦੇ ਨੇ ਵੀਰਾਂ, ਬਜ਼ੁਰਗਾਂ, ਭੈਣਾਂ ਨੂੰ, ਬੀਬੀਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਵੈਦ ਜੀ, ਤੁਸੀਂ ਇਹ ਨੁਸਖਾ ਫਾਰਮੂਲਾ ਬਣਾ ਰਹੇ ਹੋ ਲਸਣ ਵਾਲਾ, ਤੁਸੀਂ ਕਹਿ ਰਹੇ ਹੋ ਕਿ ਇੰਨਾ ਕੁ ਇਫੈਕਟਿਵ ਹੈਗਾ ਵੀ ਦੁੱਖ ਤੋੜ ਦਿੰਦਾ ਸਾਹ ਵਾਲੇ ਮਰੀਜ਼ ਦੇ ਤਾਂ।
ਦੇਖੋ ਜੀ, ਵੈਸੇ ਤਾਂ ਬਹੁਤ ਹੀ ਕਾਰਗਰ ਨੁਸਖਾ ਇਹ, ਕਿਉਂਕਿ ਅੱਜ ਕੱਲ੍ਹ ਤਾਂ ਲਸਣ ਮਹਿੰਗਾ ਵੀ ਬਹੁਤ ਆ। ਅਗਲਾ ਕਹਿੰਦਾ ਖਾਨੀ ਵੈਦ ਜੀ ਜਾਣ ਕੇ ਕਰਦਾ, ਲਸਣ ਮਹਿੰਗਾ ਵੀ ਬਹੁਤ ਜ਼ਿਆਦਾ ਹੈਗਾ। ਇਹਦੇ ਨੁਸਖੇ ਨਾਲ ਜੀ ਜਿਹੜੇ ਇਹਦੇ ਨਹ ਗੁਣ ਨੇ ਜਾਣੀ ਬਹੁਤ ਹੀ ਜ਼ਿਆਦਾ ਕਾਰਗਰ ਨੇ, ਕਿਉਂਕਿ ਇਹ ਜਿਹੜੀ ਆਪਣੇ ਫੇਫੜਿਆਂ ਦੇ ਵਿੱਚ ਬਲਗਮ ਜੰਮਦੀ ਆ, ਹਾਰਟ ਦੇ ਵਿੱਚ ਪ੍ਰੋਬਲਮ ਆਉਂਦੀ ਆ, ਅਤੇ ਜਿਹਦੇ ਘੁੱਗੀਆਂ ਵੱਜਦੀਆਂ ਨੇ ਜਾਂ ਸੀਟੀਆਂ ਆਉਂਦੀਆਂ ਨੇ ਜਾਂ ਬਲਗਮ ਆਉਂਦੀ ਆ ਜਾਂ ਰੇਸਾ ਆਉਂਦਾ, ਇਹ ਸਾਰਿਆਂ ਵਾਸਤੇ ਐਡਾ ਵੱਡਾ ਕਾਰਗਰ ਨੁਸਖਾ ਨਾ, ਜਾਣੀ ਹੈ ਤਾਂ ਸਸਤੀ ਜਿਹੀ ਚੀਜ਼ ਆ, ਜਿਹੜਾ ਇਹਨੂੰ ਬਣਾਊਗਾ ਖਾ ਕੇ ਦੱਸੂਗਾ ਆਪਾਂ ਨੂੰ।
ਅੱਛਾ, ਕੀ ਕਰੂਗਾ?
ਇਹ ਬਲਗਮ ਵੀ ਹਟਾਊਗਾ, ਸਾਹ ਵੀ ਹਟਾਊਗਾ, ਜਿਹੜੀਆਂ ਘੁੱਗੀਆਂ ਆਉਂਦੀਆਂ ਉਹ ਵੀ ਹਟਾਊਗਾ, ਜਿਹੜਾ ਨਜ਼ਲਾ ਉਹ ਵੀ ਹਟਾਊਗਾ।
ਅੱਛਾ ਅੱਛਾ
ਅਤੇ ਹੋ ਸਕਦਾ ਵੀ ਸੌ ਪਰਸੈਂਟ ਦੇ ਨੇੜੇ ਤੇੜੇ ਮੈਨੂੰ ਮੈਂ ਵੀ ਇਹ ਨੁਸਖਾ ਕਾਰਗਰ ਆ ਇਹ।
ਜੀ ਜੀ ਚਲੋ, ਜਦੋਂ ਤੱਕ ਇਹ ਨੁਸਖਾ ਬਣਦਾ, ਫਾਰਮੂਲਾ ਬਣਦਾ, ਉਦੋਂ ਤੱਕ ਅਸੀਂ ਵੈਦ ਜੀ ਨਾਲ ਹੋਰ ਗੱਲਾਂ ਵੀ ਕਰਦੇ ਹਾਂ, ਕਿਉਂਕਿ ਇਹ ਨੁਸਖੇ ਨੂੰ, ਫਾਰਮੂਲੇ ਨੂੰ ਥੋੜ੍ਹਾ ਜਿਹਾ ਬਣਨ ਨੂੰ ਜਿਹੜਾ ਉਹ ਟਾਈਮ ਲੱਗਦਾ। ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ ਜਿਹੜੀਆਂ ਅਸੀਂ ਵੈਦ ਜੀ ਨਾਲ ਕਰਨੀਆਂ ਨੇ। ਜਦੋਂ ਤੱਕ ਇਹ ਨੁਸਖਾ ਫਾਰਮੂਲਾ ਤਿਆਰ ਹੁੰਦਾ, ਉਦੋਂ ਤੱਕ ਅਸੀਂ ਵੈਦ ਜੀ ਨਾਲ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਹ ਨਾਲ, ਦਮੇ ਨਾਲ ਸੰਬੰਧਿਤ, ਛਾਤੀ ਜਾਮ ਨਾਲ ਸੰਬੰਧਿਤ ਅਸੀਂ ਕਰਨੀਆਂ ਨੇ। ਅੱਛਾ ਵੈਦ ਜੀ, ਨੁਸਖਾ ਬਣ ਰਿਹਾ, ਤਿਆਰ ਹੋ ਰਿਹਾ, ਉਦੋਂ ਤੱਕ ਅਸੀਂ ਜਿਹੜੀ ਗੱਲਬਾਤ ਹੈਗੀ ਹੈ ਉਹ ਆਪਣੀ ਜਾਰੀ ਰੱਖਦੇ ਹਾਂ। ਇਹ ਦੱਸੋ ਵੀ ਜਿਹੜੀ ਸਾਹ ਦੀ ਪ੍ਰੋਬਲਮ ਹੈ, ਮੈਂ ਹਮੇਸ਼ਾ ਹੀ ਤੁਹਾਡੇ ਕੋਲੋਂ ਆ ਕੇ ਪੁੱਛਦਾ, ਇਹ ਸਰਦੀਆਂ 'ਚ ਵੱਧ ਕਿਉਂ ਜਾਂਦਾ ਹੈ? ਮਰੀਜ਼ ਸਾਹ ਵਾਲਾ ਸਰਦੀਆਂ 'ਚ ਕਿਉਂ ਵੱਧ ਜਾਂਦਾ ਹੈ, ਖਾਸ ਕਰਕੇ ਹੁਣ ਆਉਣ ਵਾਲੇ ਟਾਈਮ 'ਚ ਜਦੋਂ ਧੁੰਦਾਂ ਪੈਣ ਵਾਲੀਆਂ ਨੇ, ਸਰਦੀ ਹੋਰ ਜ਼ਿਆਦਾ ਵਧਣ ਵਾਲੀ ਹੈ?
ਇਹ ਫਰੂਕੀ ਸਾਹਿਬ, ਇੱਕ ਤਾਂ ਆਪਣੀ ਨਾ ਲੋ ਜਿਹੜੇ ਵੀ ਵੀਰ ਭਰਾ ਨੇ ਆਪਣੀ ਸਿਹਤ ਦਾ ਖਾਸ ਕਰਕੇ ਖਿਆਲ ਨਹੀਂ ਰੱਖਦੇ, ਕਿਉਂਕਿ ਅੱਗੇ ਵੀ ਆਪਾਂ ਇੱਕ ਦੋ ਗ੍ਰਾਂ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਸੀਗਾ, ਕਿਉਂ ਜਦੋਂ ਆਪਾਂ ਰਜ਼ਾਈ ਲੈਣੇ ਆ ਜਾਂ ਆਪਾਂ ਭੂਰਾ ਲੈਂਦੇ ਆ ਜਾਂ ਆਪਾਂ ਗਰਮ ਉਹ ਚੋਂ ਨਿਕਲਦੇ ਆ, ਹੀਟ ਚੋਂ ਨਿਕਲਦੇ ਆ।
ਹਾਂਜੀ।
ਪਹਿਲਾਂ ਏਸੀ ਦੀ ਪ੍ਰੋਬਲਮ ਸੀਗੀ, ਹੁਣ ਹੀਟ ਦੀ ਆ ਗਈ।
ਅੱਛਾ।
ਅਤੇ ਉਦੋਂ ਮਗਰੋਂ ਜਦੋਂ ਆਪਾਂ ਰਜ਼ਾਈ ਇੱਕੇ ਲਖਤ ਲਾਹੁੰਦੇ ਆ, ਇੱਕੇ ਲਖਤ ਲਾਹ ਕੇ ਵਿੱਚ ਜਦੋਂ ਆਪਾਂ ਇਸ਼ਨਾਨ ਪਾਣੀ ਕਰਨ ਜਾਂਦੇ ਆ ਅਤੇ ਉਹ ਠੰਡੇ ਪਾਣੀ ਨਾਲ ਨਹਾਉਂਦੇ ਨੇ ਜ਼ਿਆਦਾ।
ਹਾਂ ਹਾਂ। ਅੱਛਾ।
ਉਹ ਜਦੋਂ ਠੰਡੇ ਪਾਣੀ ਨਾਲ ਪਿੰਡੇ 'ਤੇ ਪਾਣੀ ਪੈਂਦਾ ਨਾ, ਉਹ ਇੱਕਣ ਹੋ ਜਾਂਦਾ, ਐਂ ਹੌਂਕਾ ਜਿਹਾ ਨਿਕਲ ਜਾਂਦਾ ਨਾ, ਉਹਦੇ ਨਾਲ ਫਿਰ ਆ ਅੰਦਰਾਂ ਦੇ ਵਿੱਚ ਜਿਹੜੀ ਉਹ ਅੱਗੇ ਤਾਂ ਪਹਿਲਾਂ ਤਾਂ ਪ੍ਰੋਬਲਮ ਉਹਨੂੰ ਹੁੰਦੀ ਆ ਮਾੜੀ ਮੋਟੀ, ਕਿਉਂਕਿ ਨਮੂਨੀਆ ਜਾਂ ਟਾਈਫਾਇਡ ਜਾਂ ਆਹ ਹੁੰਦਾ ਗਾ ਦਮਾ, ਅਤੇ ਉਹਦੇ ਨਾਲ ਉਹਨੂੰ ਜ਼ਿਆਦਾ ਹੋਰ ਹੋ ਜਾਂਦੀ ਆ, ਕਿਉਂਕਿ ਉਹ ਗਰਮ ਉਹਦੇ ਵਿੱਚੋਂ ਰਜਾਈ ਦੇ ਵਿੱਚੋਂ ਨਿਕਲਿਆ ਹੋਇਆ, ਭੂਰੇ ਦੇ ਵਿੱਚੋਂ ਨਿਕਲਿਆ, ਹੀਟ ਦੇ ਵਿੱਚੋਂ ਨਿਕਲਿਆ।
ਹੌਕਾ ਜਿਹਾ ਨਿਕਲਦਾ। ਹਾਂਜੀ ਹਾਂਜੀ। ਹੂੰ ਹੂੰ। ਜੀ। ਹੋਰ ਪ੍ਰੋਬਲਮ ਹੋ ਜਾਂਦੀ।
ਇਹ ਆਪਣੇ ਲੋਕ ਨਾ ਜਿਹੜੇ ਆਪਣੇ ਕੋਈ ਵੀ, ਮੈਂ ਵੀ ਉਹਨਾਂ 'ਚ ਵੀ ਆ ਸਕਦਾ, ਮੇਰੇ ਬੱਚੇ ਵੀ ਆ ਸਕਦੇ ਨੇ, ਆਪਾਂ ਬਹੁਤ ਕੇਅਰ ਕਰਦੇ ਹਾਂ ਵੀ ਨਿਕਲੋ।
ਹੂੰ ਹੂੰ।
ਜਦੋਂ ਆਪਾਂ ਰਜਾਈ ਚੱਕਣੀ ਆ ਜਾਂ ਭੂਰਾ ਚੱਕਣਾ, ਦੋ ਮਿੰਟ ਬੈਠ ਕੇ, ਤਿੰਨ ਮਿੰਟ ਬੈਠ ਕੇ, ਮੂੰਹ 'ਤੇ ਹੱਥ ਫੇਰ ਕੇ, ਦਸ ਮਿੰਟ ਬੈਠ ਕੇ ਫੇਰ ਬਾਹਰ ਨਿਕਲੋ।
ਮਤਲਬ ਇਹ ਨਹੀਂ ਹੈਗਾ ਕਿ ਸਾਡੀ ਅੱਖ ਖੁੱਲੀ ਤੇ ਅਗਲਾ ਸਾਹ ਅਸੀਂ ਜਾ ਕੇ ਵਾਸ਼ਰੂਮ 'ਚ ਲਈਏ।
ਨਹੀਂ ਜੀ, ਫਿਰ ਤਾਂ ਆਪਾਂ ਨੂੰ ਫਰੂਕੀ ਸਾਹਿਬ ਫਿਰ ਤਾਂ ਪਤਾ ਹੀ ਆ ਵੀ ਫਿਰ ਤਾਂ ਬਿਮਾਰੀ ਨੇ ਜਕੜ ਲੈਣਾ ਉਹ।
ਕਿਹੜੀ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਅਗਰ ਅਸੀਂ ਇਹ ਰੂਟੀਨ ਫੋਲੋ ਨਹੀਂ ਕਰਦੇ, ਰਜਾਈ ਚੋਂ ਹੌਲੀ ਹੌਲੀ ਨਹੀਂ ਨਿਕਲਦੇ, ਜਾਂ ਅਸੀਂ ਕਹਿ ਲਈਏ ਰਜਾਈ ਚੋਂ ਨਿਕਲਣ ਤੋਂ ਬਾਅਦ ਹੌਲੀ ਹੌਲੀ ਰੋਜ਼ਮਰਰਾ ਦੀ ਜ਼ਿੰਦਗੀ ਵੱਲ ਨਹੀਂ ਵਧਦੇ, ਕਿਹੜੀਆਂ ਦਿੱਕਤਾਂ ਤੁਹਾਡੇ ਮੁਤਾਬਕ ਆ ਜਾਂਦੀਆਂ ਨੇ?
ਦੇਖੋ, ਉਹਨਾਂ ਨੂੰ ਆਪਾਂ ਨੂੰ ਇੱਕ ਤਾਂ ਸਾਹ ਖਿੱਚਵਾਂ ਆਉਣ ਲੱਗ ਜਾਂਦਾ, ਇੱਕ ਜਦੋਂ ਮਾੜੀ ਮੋਟੀ ਜਿਹਨੂੰ ਬਲਗਮ ਆਉਂਦੀ ਆ ਨਾ, ਸਾਹ ਰੁਕਦਾ, ਉਹ ਤਾਂ ਜ਼ਿਆਦਾ ਕਰਕੇ ਖਿਆਲ ਰੱਖਣਾ ਪੈਂਦਾ ਫਰੂਕੀ ਸਾਹਿਬ।
ਠੀਕ ਹੈ। ਹਾਂਜੀ। ਠੀਕ ਹੈ।
ਅਤੇ ਉਹਨੂੰ ਨਮੂਨੀਆ ਵੀ ਹੋ ਸਕਦਾ, ਉਹਨੂੰ ਟਾਈਫਾਇਡ।
ਠੀਕ ਹੈ।
ਆਪਣੇ ਕਹਿੰਦੇ ਅਸੀਂ ਹਰੇਕ ਨੂੰ ਪੁੱਛਦਾ ਵੀ ਤੈਨੂੰ ਟਾਈਫਾਇਡ ਤਾਂ ਨਹੀਂ, ਉਹ ਕਹਿੰਦਾ ਮੈਨੂੰ ਤਾਂ ਟਾਈਫਾਇਡ ਹੀ ਨਹੀਂ ਹੋਇਆ। ਹਾਲਾਂਕਿ ਹਰੇਕ ਨੂੰ ਹੋਇਆ ਹੁੰਦਾ, ਟਾਈਫਾਇਡ ਹੋਇਆ ਹੁੰਦਾ ਉਹਨੂੰ।
ਅੱਛਾ।
ਆਪਾਂ ਨਾ ਜਦੋਂ ਮੈਡੀਸਨ ਲੈਂਦੇ ਹਾਂ, ਆਪਾਂ ਟਾਈਫਾਇਡ ਨੂੰ ਦੱਬ ਲੈਂਦੇ ਹਾਂ, ਉਹ ਸਾਹ ਨਾਲ ਜਿਹੜਾ ਥੱਲਿਓ ਉਹਦੇ ਨਾਲ ਉੱਠਦਾ ਹੀ ਰਹਿੰਦਾ, ਉਹਦੇ ਨਾਲ ਹੀ ਉਹ ਘੁੱਗੀਆਂ ਜਿਹੀਆਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਰੂਕੀ ਸਾਹਿਬ, ਇਹਦਾ ਆਪਾਂ ਖਿਆਲ ਖਾਸ ਕਰਕੇ ਰੱਖਦੇ ਨਹੀਂ ਹੈਗੇ। ਸਾਨੂੰ ਜ਼ਿਆਦਾ ਕਰ ਡਾਕਟਰਾਂ ਤੋਂ, ਵੈਦਾਂ ਤੋਂ, ਸਾਡੇ ਵਰਗਿਆਂ ਤੋਂ ਮੈਂ ਕਹਿਣਾ ਕਹਿੰਦਾ ਵੀ ਮੇਰੇ ਕੋਲੇ ਆਉਣ, ਨਹੀਂ ਨਹੀਂ, ਇਹਨਾਂ ਨੂੰ ਖਾਸ ਕਰਕੇ ਆਪੋ ਆਪਣਾ ਜ਼ਿਆਦਾ ਤੋਂ ਜ਼ਿਆਦਾ ਖਿਆਲ ਰੱਖਣਾ ਚਾਹੀਦਾ ਸਿਹਤ ਦਾ, ਵੀ ਅਸੀਂ ਉੱਠਣਾ ਕਿਵੇਂ ਆ, ਖਾਣਾ ਪੀਣਾ ਕਿਵੇਂ ਆ।
ਹੂੰ
ਹੁਣ ਜਾ ਕੇ ਆ ਆਉਣ ਲੱਗ ਗਏ, ਹੁਣ ਸਰਦੀ ਵਿਆਹ ਆ ਗਏ, ਵਿਆਹ ਦੇ ਵਿੱਚ ਹੁਣ ਤੁਸੀਂ ਦੇਖਿਓ ਪਕੌੜਾ ਚੱਲਣਾ, ਸੌਸ ਚੱਲਣੀ ਆ ਅਤੇ ਠੰਡਾ ਚੱਲਣਾ, ਅਤੇ ਮੈਂ ਕਹਿੰਦਾ ਗਰਮ ਸਰਦ ਸ ਚੱਕ ਦੇਣੇ ਸੋਕੇ।
ਹਾਂਜੀ।
ਉਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਆਪਣਾ ਪੇਟ ਆ ਕਿ ਪੀਪਾ ਪੇਟ ਆ, ਇਹਦੇ ਵਿੱਚ ਆਪਾਂ ਨੂੰ ਘੱਟੋ ਘੱਟ ਖਾਣ ਪੀਣ ਵਿੱਚ ਚਾਰ ਪੰਜ ਘੰਟੇ ਰੋਟੀ ਖਾਣ ਤੋਂ ਬਾਅਦ ਲੈਣੇ ਚਾਹੀਦੇ ਆ। ਪਰ ਆਪਾਂ ਇੱਕ ਕਹਿੰਦੇ ਜਦੋਂ ਆਪਾਂ ਪੈਸੇ ਪਾਉਣੇ ਆ ਵੀ ਜਿਹੜਾ ਸੌ ਦੋ ਸੌ ਪਾ ਕੇ ਆਈਏ, ਪੰਜ ਸੌ ਰੁਪਈਆ ਪਾ ਕੇ ਆਈਏ, ਉਹਦਾ ਲਾਹਾ ਲੈ ਕੇ ਮੁੜਨਾ। ਜਿੰਨਾ ਚਿਰ ਐ ਤਾਹਾਂ ਤੱਕ ਗਲ ਤੱਕ ਨਹੀਂ ਨਾ ਆਉਂਦਾ, ਉਹਨਾਂ ਚਿਰ ਸਵਾਦ ਹੀ ਨਹੀਂ ਆਉਂਦਾ ਵੀ ਅਸੀਂ ਘਰੇ ਜਾ ਕੇ ਰੋਟੀ ਨਹੀਂ ਖਾਣੀ। ਉਹ ਰੋਟੀ ਤਾਂ ਇੱਕ ਪਾਸੇ ਰਹਿ ਗਈ, ਫਿਰ ਡਾਕਟਰਾਂ ਕੋਲੇ ਜਾਣਾ ਵੀ ਯਾਰ ਸਾਨੂੰ ਤਾਂ ਨਮੂਨੀਆ ਹੋ ਗਿਆ, ਸਾਨੂੰ ਸਾਹ ਔਖਾ ਔਖਾ ਕੀ ਹੋਊਗਾ, ਸੌਖਾ ਤਾਂ ਹੋਣਾ ਹੀ ਨਹੀਂ ਜਦੋਂ ਆਪਾਂ ਤਾਹਾਂ ਤੱਕ ਤਾਂ ਲੱਦੇ ਪਏ ਆ।
ਠੀਕ ਹੈ।
ਉਹ ਤਾਂ ਵੀਰ ਆਪਾਂ ਸਿਹਤ ਦਾ ਆਪ ਨੁਕਸਾਨ ਕਰ ਬੈਠੇ। ਇਹਨਾਂ ਨੂੰ ਖਾਸ ਕਰਕੇ ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਆ, ਉਹਨਾਂ ਨੂੰ ਖਾਸ ਕਰਕੇ ਖਿਆਲ ਰੱਖਣਾ ਚਾਹੀਦਾ।
ਜੀ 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 ਜੀ
ਆਪਣੀ ਸਿਹਤ ਨਾਲ ਜ਼ਿੰਦਗੀ ਨਾਲੋਂ ਜ਼ਿਆਦਾ ਨਾਲੋਂ ਸਿਹਤ ਦਾ ਜ਼ਿਆਦਾ ਖਿਆਲ ਰੱਖੋ ਵੀ ਜਿਹਨੂੰ ਆਪਾਂ ਬਚਾ ਕੇ ਰੱਖੀਏ, ਅਤੇ ਕੱਪੜੇ ਪਾ ਕੇ ਰੱਖੋ, ਕੱਪੜੇ ਕੇ ਲਖਤ ਨਾ ਲਾਹੋ, ਅਤੇ ਬਸ ਇਹੋ ਜਿਹੀਆਂ ਲਾਹਨਤਾਂ ਤੋਂ ਬਚੋ ਮਾੜਾ ਜਿਹਾ।
ਜੀ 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 ਜੀ। ਅੱਛਾ ਵੈਦ ਜੀ, ਤੁਸੀਂ ਹਮੇਸ਼ਾ ਹੀ ਕਹਿੰਦੇ ਹੋ ਕਿ ਤੁਹਾਡਾ ਇਹ ਨੁਸਖਾ ਫਾਰਮੂਲਾ ਹੈ ਜਿਹੜਾ ਉਹ ਇਨਹੇਲਰ ਜਿਹੜੇ ਛਡਾ ਦਿੰਦਾ, ਜਿਹੜਾ ਤੁਹਾਡਾ ਇਹ ਨੁਸਖਾ ਹੈ, ਫਾਰਮੂਲਾ ਜਿਹੜਾ ਲਸਣ ਵਾਲਾ ਅਸੀਂ ਬਣਾ ਕੇ ਦੱਸਣਾ, ਫਾਰਮੂਲਾ ਵੀ ਲਗਭਗ ਤਿਆਰ ਬਰ ਤਿਆਰ ਹੈਗਾ ਕਿਉਂਕਿ ਫਰੈਗਨੈਂਸ ਸਾਡੇ ਕੋਲ ਆਉਣ ਲੱਗ ਗਈ ਹੈ ਉਸ ਚੀਜ਼ ਦੀ। ਅੱਛਾ, ਤੁਸੀਂ ਇਨਹੇਲਰ ਭੰਨ ਦਿੰਦੇ ਹੋ, ਇਨਹੇਲਰ ਭੰਨਣ ਭੰਨੇ ਜਾ ਸਕਦੇ ਨੇ ਲਸਣ ਨਾਲ?
ਦੇਖੋ ਜੀ, ਲਸਣ ਨਾਲ ਇਨਹੇਲਰ ਵੀ ਭੰਨੇ ਜਾ ਸਕਦੇ ਨੇ, ਭੰਨੇ ਕਿ ਭੰਨੇ ਨੇ।
ਅੱਛਾ,
ਮੈਨੂੰ ਤਕਰੀਬਨ ਜੀ ਬੱਤੀ ਤੇਤੀ ਸਾਲ ਹੋ ਗਏ ਜੀ, ਉਹ ਪਰਮਾਤਮਾ ਨੇ ਦਇਆ ਗਈ ਅਤੇ ਜਿਹਨੇ ਤੋੜੇ ਨੇ।
ਠੀਕ ਹੈ। ਹੂੰ
ਮੈਂ ਤਾਂ ਕੌਣ ਤੋੜਨ ਵਾਲਾ ਹੁੰਦਾ, ਤੋੜਨੇ ਤਾਂ ਉਹਨੇ ਆ। ਉਦੋਂ ਬਾਅਦ ਪਰਹੇਜ਼, ਜਿਹੜਾ ਅਸੀਂ ਪਰਹੇਜ਼ ਰੱਖ ਕੇ ਭੇਜਦਾ ਫਰੂਕੀ ਸਾਹਿਬ, ਇੱਥੋਂ ਤੱਕ ਕਹਿੰਦਾ ਵੀ ਹਾਂ ਅਸੀਂ ਫੁੱਲ ਪਰਹੇਜ਼ ਆ। ਹੁਣ ਅਸੀਂ ਕਿਹੜਾ ਵੀਰੇ ਨਾਲ ਹੀ ਉਹਦੇ ਤੁਰੇ ਫਿਰਦੇ ਆ, ਇੱਥੋਂ ਜਾਂਦੇ ਹਾਂ, ਜਾ ਕੇ ਬਰਗਰ ਖਾ ਲਏ, ਕੇਲੇ ਖਾ ਲਏ।
ਹੂੰ ਠੀਕ ਹੈ।
ਕੇਲੇ ਅਸੀਂ ਖਵਾਉਂਦੇ ਹਾਂ, ਜਿਹਦਾ ਸਾਹ ਹਟਦਾ ਕੇਲੇ ਵੀ ਖਵਾਉਂਦੇ ਹਾਂ, ਕੁਲਫੀ ਵੀ ਖਵਾਉਂਦੇ ਹਾਂ।
ਅੱਛਾ,
ਅਤੇ ਇੱਕ ਨਹੀਂ ਨਾ ਹੈਗਾ ਹੁਣ ਮੈਡੀਸਨ ਲੈ ਲਈ, ਸਿਰਹਾਣੇ ਧਰ ਲਈ, ਸਿਰਹਾਣੇ ਧਰੀ ਤਾਂ ਨਹੀਂ ਉਹਨੇ ਕੰਮ ਕਰਨਾ।
ਠੀਕ ਹੈ।
ਉਹ ਤਾਂ ਕੰਮ ਜਦੋਂ ਪੇਟ 'ਚ ਜਾਣੀ ਸ਼ੁਰੂ ਕਰੀ ਉਦੋਂ ਹੀ ਕੰਮ ਕਰੂ।
ਜੀ ਜੀ
ਕਿੱਥੇ ਐਲੋਪੈਥੀ, ਕਿੱਥੇ ਆਯੁਰਵੈਦਿਕ। ਆਯੁਰਵੈਦਿਕ ਜਿਹੜੀ ਦਵਾਈ ਆ ਨਾ, ਇਹ ਘੱਟੋ ਘੱਟ ਦਸ ਪੰਦਰਾਂ ਦਿਨਾਂ ਦੇ ਵਿੱਚ ਠੀਕ ਕਰਨਾ ਸ਼ੁਰੂ ਕਰ ਰਹੇ। ਕੋਈ ਕਹਿ ਦੇ ਵੀ ਮੈਂ ਇੱਕੇ ਲਖਤ ਠੀਕ ਕਰਦਾ, ਮੈਂ ਕੱਲ੍ਹ ਨੂੰ ਠੀਕ ਕਰ ਦੂੰ, ਇਹ ਸਭ ਝੂਠੀਆਂ ਅਫਵਾਹਾਂ ਨੇ। ਅਤੇ ਹੋਣੀਆਂ ਇਹ ਪੰਦਰਵੇਂ ਦਿਨ ਜਾ ਕੇ ਨੇ ਕੰਟਰੋਲ ਕਰਨਾ ਸ਼ੁਰੂ ਥੋੜ੍ਹਾ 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 ਕਰਦਾ।
ਜੀ।
ਅਸੀਂ ਹਰੇਕ ਨੂੰ ਕਹਿੰਦੇ ਹਾਂ ਵੀ ਜਿਹੜਾ ਪੰਪ ਛੱਡਣਾ ਬਈ ਅੱਜ ਘੱਟ ਕਰੋ, ਕੱਲ੍ਹ ਨੂੰ ਘੱਟ ਕਰੋ, ਪਰਸੋਂ ਨੂੰ ਹੌਲੀ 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 ਇਹਨੂੰ ਘਟਾ ਕੇ ਮੇਰੇ ਕੋਲੇ ਲੈ ਆਓ। ਆ ਪਏ ਪਏ ਨੇ ਫਰੂਕੀ ਸਾਹਿਬ, ਮੇਰੇ ਕੋਲ ਬਹੁਤ ਪਏ ਆ।
ਕਿੰਨੇ ਕੁ ਕਿੰਨੇ?
ਬਹੁਤ ਜ਼ਿਆਦਾ ਢੇਰੀ ਕਰ ਦਿੰਦੇ ਆ। ਹੁਣ ਇੰਨੇ ਤਾਂ ਇਕੱਠੇ ਕਰਨ ਲੱਗੇ ਫਰੂਕੀ ਸਾਹਿਬ, ਫਿਰ ਤਾਂ ਢੇਰ ਲੱਗ ਜੂ। ਹਾਂ, ਇਹ ਤਾਂ ਮੈਂ ਬਾਹਰ ਸੁੱਟ ਦਿੰਦਾ।
ਅੱਛਾ, ਹੁਣ ਜਿਹੜੇ ਤਾਜ਼ੇ ਤਾਜ਼ੇ ਜਿਹੜੇ ਤੁਸੀਂ ਛੜਾਏ ਨੇ, ਤੁਸੀਂ ਦੇਖੋ ਅਸੀਂ ਇਨਹੇਲਰ ਜਿਹੜੇ ਵੈਜ ਕੋਲ ਹਮੇਸ਼ਾ ਹੀ ਪਏ ਰਹਿੰਦੇ ਨੇ, ਲਿਫਾਫਾ ਭਰਿਆ ਰਹਿੰਦਾ ਇਹਨਾਂ ਕੋਲ ਹੀ।
ਲਿਫਾਫੇ ਜੀ ਆ ਜੀ, ਆਹ ਦੇਖ ਲਓ, ਢੇਰੀ ਕਰ ਦਿੰਦੇ ਆ। ਲਓ, ਆਹ ਲਓ, ਆਹ ਲਿਫਾਫੇ ਸੀ ਆ ਨਾ, ਲਓ, ਇਹ ਆਇਆਂ ਦੇ ਤੋੜੇ ਹੋਏ ਨੇ ਸਾਰਿਆਂ ਦੇ।
ਅੱਛਾ ਅੱਛਾ ਅੱਛਾ।
ਹਾਂਜੀ,
ਸੋ ਤੁਸੀਂ ਦੇਖੋ ਇਹ ਤਸਵੀਰਾਂ ਜਿਹੜੀ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ, ਭੰਨੇ ਹੋਏ ਇਨਹੇਲਰ ਹੈਗੇ ਨੇ। ਕਿਸ ਤਰੀਕੇ ਨਾਲ ਫਿਰ ਅਗਲੇ ਦੇ ਸਾਹਮਣੇ ਭੰਨ ਦਿੰਦੇ ਹੋ ਜੀ?
ਅਗਲੇ ਦੇ ਜੀ ਜਿਹੜਾ ਕਹਿੰਦਾ ਤੋੜ ਦੋ, ਅਸੀਂ ਜਰੇ ਤੋੜ ਦਿੰਦੇ ਆ।
ਹੂੰ
ਜਿਹੜਾ ਕਹਿੰਦਾ ਰੱਖ ਲਓ, ਫੇਰ ਮੈਂ ਕਹਿੰਦਾ ਫੇਰ ਵਾਲਾ ਨਾ ਕੰਮ ਕਰੀ, ਫੇਰ ਤਾਂ ਇੱਥੇ ਟੁੱਟ ਗਏ।
ਜੀ ਜੀ
ਜਿਹੜਾ ਦਵਾਈ ਠੀਕ ਤਰੀਕੇ ਨਾਲ ਖਾਂਦਾ ਗਾ, ਟਾਈਮ ਨਾਲ, ਟਾਈਮ ਟੂ ਟਾਈਮ, ਉਹ ਤਾਂ ਖਾਂਦਾ ਗਾ।
ਜੀ ਜੀ,
ਤੇ ਲੈ ਆਹ ਲਓ ਜੀ,
ਕੀ ਬਾਤ ਹੈ। ਇਹ ਲਓ ਜੀ, ਇਸ ਤਰੀਕੇ ਨਾਲ ਜਿਹੜੇ ਵੈਜ ਇਨਹੇਲਰ ਭੰਨਦੇ ਨੇ ਇੱਥੇ ਆਏ ਹੋਏ।
ਲਓ ਜੀ, ਤੋੜਨਾ ਦਾ ਸਾਡਾ ਵਾਹਿਗੁਰੂ ਦੀ ਕਿਰਪਾ ਸਰਕਾਰ ਆ ਜੀ। ਆਹ ਦੇਖੋ, ਤੋੜਨਾ ਇਹਨਾਂ ਨੇ ਆ, ਅੱਲਾ ਨੇ ਤੋੜਨਾ, ਵਾਹਿਗੁਰੂ ਨੇ ਤੋੜਨਾ, ਖੁਦਾ ਨੇ ਤੋੜ, ਮੈਂ ਨਹੀਂ ਹੈਗਾ। ਮੈਂ ਤਾਂ ਇੱਕ ਜ਼ਰੀਆ ਬਣਿਆ ਹੋਇਆ ਵੀ ਮੈਂ ਦਵਾਈ ਦੇਣੀ ਆ, ਤੋੜਨਾ ਇਹਨਾਂ ਨੇ ਆ, ਜਿਨ੍ਹਾਂ ਦਾ ਭਰੋਸੇ ਰੱਖੂਗਾ, ਯਕੀਨ ਰੱਖੂਗਾ।
ਜੀ ਜੀ,
ਜਦੋਂ ਆਪਣੀ ਦਵਾਈ ਅਸੀਂ ਹਰੇਕ ਨੂੰ ਕਹਿੰਦੇ ਆ, ਜਾਂ ਅੱਲਾ ਦਾ, ਖੁਦਾ ਦਾ, ਜੋ ਵੀ ਜਿਸੇ ਨੂੰ ਮੰਨਦਾ, ਮੈਂ ਇੱਕ ਨਹੀਂ ਕਹਿੰਦਾ ਵੀ ਇੱਕ ਨੂੰ ਮੰਨੋ, ਜਿਹਨੂੰ ਜਿਹਦੇ ਧਰਮ ਤੇ ਖੜਾ ਗਾ ਉਹ ਤੇ ਖੜ ਕੇ ਦਵਾਈ ਲੈ ਕੇ ਸਟਾਰਟ ਕਰੋ।
ਠੀਕ ਹੈ।
ਹਾਂਜੀ,
ਅੱਛਾ, ਤੇ ਫਿਰ ਵੈਦ ਜੀ ਜਿਹੜਾ ਮਤਲਬ ਹੁਣ ਇਹ ਜਿਹੜੇ ਤੁਹਾਡੇ ਨੁਸਖਾ ਹੈਗਾ, ਫਾਰਮੂਲਾ ਹੈਗਾ ਲਸਣ ਵਾਲਾ, ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਸਾਨੂੰ ਫਰਕ ਪਿਆ, ਬਹੁਤ ਸਾਰੇ ਲੋਕ ਕਹਿੰਦੇ ਨੇ ਇਦਾਂ ਦੇ ਨੁਸਖਿਆਂ ਨਾਲ ਸਾਨੂੰ ਜੀ ਠੀਕ ਠੀਕ ਫਰਕ ਪਿਆ, ਕੋਈ ਬਹੁਤਾ ਫਰਕ ਨਹੀਂ ਪਿਆ, ਜਿਵੇਂ ਵੈਦ ਜੀ ਗੱਲਾਂ ਕਰਦੇ ਸੀ ਉਸ ਤਰੀਕੇ ਨਾਲ ਫਰਕ ਨਹੀਂ ਪਿਆ। ਬਹੁਤ ਕਹਿੰਦੇ ਨੇ ਸਾਨੂੰ ਤਾਂ ਫਰਕ ਹੀ ਬੜਾ ਪੈ ਗਿਆ, ਸਾਨੂੰ ਤਾਂ ਕਿਸੇ ਦਵਾਈਆਂ ਦੀ ਬੂਟਿਆਂ ਦੀ ਲੋੜ ਹੀ ਨਹੀਂ ਪਈ। ਫਿਰ ਜਿਨ੍ਹਾਂ ਨੂੰ ਨਹੀਂ ਫਰਕ ਪੈਂਦਾ ਉਹਨਾਂ ਵਾਸਤੇ ਤੁਸੀਂ ਕੁਝ ਹੋਰ ਨੁਸਖਾ ਇਸ ਤੋਂ ਉੱਪਰ ਦਾ ਕੁਝ ਬਣਾਏ ਹੋਏ ਨੇ?
ਉਹਦੇ ਵਿੱਚ ਜੀ ਸਾਡੀਆਂ ਭਸਮਾਂ ਤਿਆਰ ਕਰੀਆਂ ਹੁੰਦੀਆਂ ਨੇ ਜੀ।
ਅੱਛਾ,
ਉਹਦੇ ਵਿੱਚ ਜੀ ਭਸਮਾਂ ਤਿਆਰ ਕਰਕੇ ਜਿਹੜਾ ਇਹ ਤਾਂ ਨਾਰਮਲ ਤੋਂ ਸਟਾਰਟ ਆ ਵੀ ਜਿਹਨੂੰ ਜਾਂਦੀ ਜਾਂਦੀ ਆ ਛੇਤੀ ਛੇਤੀ, ਜਿੰਨਾ ਚਿਰ ਸਾਡੀ ਦਵਾਈ ਨਹੀਂ ਪਹੁੰਚਦੀ ਉਨਾ ਚਿਰ ਇਹਨੇ ਵਰਕ ਕਰਨਾ ਸ਼ੁਰੂ ਕਰ ਦੇਣਾ।
ਠੀਕ ਹੈ,
ਉਹਦੇ ਵਿੱਚ ਸਾਡੀਆਂ ਭਸਮਾਂ ਤੋਂ ਤਿਆਰ ਕਰੀ ਹੋਈ ਆ ਜੀ ਦਵਾਈ, ਕਿਉਂਕਿ ਉਹਦੇ ਵਿੱਚ ਸਾਡੀ ਵਾਤ, ਪਿੱਤ, ਕਫ ਤੇ ਤਿੰਨਾਂ ਦੋਸ਼ਾਂ ਦੇ ਤਿਆਰ ਕਰਕੇ ਮੇਰੀ ਦਵਾਈ ਬਣਾਈ ਹੋਈ ਆ।
ਠੀਕ ਹੈ। ਅੱਛਾ,
ਇੱਕ ਨਹੀਂ, ਕਿਉਂਕਿ ਜਿਹਨੂੰ ਗਰਮ ਆ, ਸਰਦਾ, ਟਾਈਫਾਇਡ ਆ, ਨਮੂਨੀਆ, ਉਹ ਸਾਰੇ ਦੇ ਮੇਰੀ ਦਵਾਈ ਉਹ ਵਰਕ ਕਰਦੀ ਆ।
ਠੀਕ ਹੈ।
ਵਿੱਚ ਆ ਕੇ ਕਹਿੰਦੇ ਨੇ ਫਰੂਕੀ ਸਾਹਿਬ ਵੀ ਸਾਡੇ ਗੁਰਦੇ ਇਹ ਦੇਸੀ ਦਵਾਈਆਂ ਨਾਲ ਜਾਂਦੇ। ਦੇਖੋ, ਆਪਣੇ ਵੱਡੇ ਬਜ਼ੁਰਗ ਪਹਿਲਾਂ ਦੇਸੀ ਦਵਾਈਆਂ ਹੀ ਖਾਂਦੇ ਆ, ਹੁਣ ਵੀ ਆਪਾਂ ਦੇਸੀ ਹੀ ਖਾਂਦੇ ਆ। ਦੇਖੋ, ਰੋਟੀ ਖਾ ਲਈ, ਨੂਣ, ਮਿਰਚ, ਮਸਾਲਾ, ਹਲਦੀ, ਔਲਾ, ਸੇਬ, ਕੇਲਾ, ਕਿਹੜਾ ਕਿਹੜਾ ਨਹੀਂ ਖਾਂਦੇ? ਸਾਰਾ ਕੀ ਹੈ, ਦੇਸੀ ਹੋਈ ਆ।
ਕੁਦਰਤੀ ਹੈ।
ਹਾਂਜੀ, ਕੁਦਰਤੀ ਆ ਇਹ, ਆਪਾਂ ਖਾਂਦੇ, ਸਾਰੇ ਹੀ ਖਾਂਦੇ ਆ।
ਜੀ ਜੀ
ਇਹਨਾਂ ਨਾਲ ਤਾਂ ਹੋਇਆ ਨਹੀਂ। ਉਹ ਜਿਹੜਾ ਹੋਣਾ ਤਾਂ ਵੀਰੇ ਉਹ ਪਰਮਾਤਮਾ ਨੇ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ।
ਜੀ ਜੀ,
ਠੀਕ ਹੈ ਨਾ, ਮੈਂ ਤਾਂ ਉੱਥੇ ਕੁਛ ਨਹੀਂ ਕਰ ਸਕਦਾ ਜਦੋਂ ਕਰਨਾ, ਪਰ ਮੇਰੀ ਦਵਾਈ ਨੇ ਅੱਜ ਤੱਕ ਮੈਨੂੰ ਸਾਢੇ ਤਿੰਨ ਲੱਖ ਤੋਂ ਪੌਣੇ ਚਾਰ ਲੱਖ ਮਰੀਜ਼ ਠੀਕ ਹੋਇਆ। ਉਹ ਸਾਰਿਆਂ ਨੇ ਅਸੀਸਾਂ ਹੀ ਦਿੱਤੀਆਂ ਨੇ ਵੀ ਬੈ ਜੇ ਸਾਡੇ ਕੋਲੇ ਆ ਜਾਓ, ਸਾਡੇ ਕੋਲ। ਮੈਂ ਕਹਿੰਦਾ ਜੀ ਜਿੰਨੇ ਆਪਾਂ ਨੂੰ ਹਜੇ ਇੱਧਰ ਜਿਹੜੇ ਬਾਹਰਲੇ ਅਸੀਸਾਂ ਦਿੰਦੇ ਨੇ ਬੈਠੇ ਕੰਮ ਕਰਨ ਵੀ ਤਰਸੇ ਸੀਗੇ, ਅੱਜ ਉਹ ਪਰਮਾਤਮਾ ਨੇ ਛਤਰ ਛਾਇਆ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ 'ਚ?
ਮੈਨੂੰ ਜੀ ਤੇਤੀਵਾਂ ਸਾਲ ਚੱਲ ਪੈਣਾ ਜੀ ਮੂਹਰੇ ਮਾਰਚ ਦੇ।
ਕਿਆ ਮਤਲਬ ਤੇਤੀ ਸਾਲਾਂ 'ਚ ਤੁਸੀਂ ਲੱਖਾਂ ਮਰੀਜ਼ਾਂ ਦੇ ਇਨਹੇਲਰ ਛਡਾਤੇ, ਸਾਹ, ਦਮੇ, ਇਹ ਇਸ ਤਰ੍ਹਾਂ ਦੇ ਨੁਸਖਿਆਂ ਨਾਲ ਹੀ।
ਹਾਂਜੀ ਹਾਂਜੀ।
ਅੱਛਾ, ਤੇ ਵੈਜ ਵੀ ਜ- ਅਸੀਂ ਫਾਰਮੂਲਾ ਵੀ ਤੁਹਾਨੂੰ ਦਿਖਾਉਣੇ ਆ, ਫਾਰਮੂਲਾ ਤਿਆਰ ਬਰ ਤਿਆਰ ਹੈਗਾ। ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ?
ਮੈਂ ਜੀ ਵੈਦ ਸਰਜੀਤ ਸਿੰਘ ਉੱਪਲ ਰਾਏਕੋਟ ਤੋਂ ਬੋਲਦਾ ਜੀ, ਡਿਸਟ੍ਰਿਕਟ ਲੁਧਿਆਣਾ ਜੀ।
ਜੀ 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 ਜੀ
ਜਿਹੜੀ ਆਪਣੀ ਬੱਸ ਜਿੱਥੇ ਵੜਦੀ ਆ ਨਾ ਸ਼ਹਿਰ ਦੇ ਵਿੱਚ, ਉੱਥੋਂ ਉੱਤਰਦੇ ਦੇਖੋ ਜਿੱਧਰ ਦੀ ਆਪਾਂ ਚੜ੍ਹਦੇ ਆ ਨਾ, ਖੱਬਾ ਹੱਥ ਖੱਬਾ ਹੱਥ ਇੱਕ ਸੱਜਾ ਗਾ, ਸੱਜੇ ਹੱਥ ਨਹੀਂ, ਜਿੱਧਰ ਨੂੰ ਆਪਾਂ ਬੱਸ 'ਚ ਵੜਦੇ ਆ, ਜਿੱਧਰ ਦੀ ਆਪਾਂ ਚੜ੍ਹਦੇ ਆ, ਹਾਂਜੀ ਹਾਂ, ਖੱਬੇ ਹੱਥ ਆਉਣਾ ਗਾ, ਉੱਧਰ ਹੀ ਆ ਕੇ ਆਪਾਂ ਤੁਰੇ ਆਉਣਾ, ਨਾਲ ਹੀ ਰੂਪ ਸਟੂਡੀਓ ਆ, ਜਨੇਜਾ ਬੇਕਰੀ ਆਪਣਾ ਉਸੇ ਕਲੀਨ ਰੋਡ 'ਤੇ ਹੈ ਜੀ ਉੱਥੇ ਹੀ।
ਹਾਂਜੀ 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 ਜਿੱਧਰਲੇ ਪਾਸੇ ਐਂਟਰੀ ਹੈ ਬੱਸ ਦੀ। ਠੀਕ ਹੈ।
ਅਤੇ ਉਹ ਤੋਂ ਬਾਅਦ ਜੀ ਇੱਕ ਹੋਰ ਆ ਜੀ, ਇਹ ਤਾਂ ਰਹੀ ਇਹ ਜਿਹੜੇ ਹੁਣ ਵੀਰ ਬਜ਼ੁਰਗ ਹੋਰਾਂ ਨੂੰ ਮਰਦਾਨਗਾ ਕਮਜ਼ੋਰੀ ਵਾਸਤੇ ਆ, ਉਹ ਵੀ ਆਪਣੀ ਫਰੂਕੀ ਸਾਹਿਬ ਕਾਰਗਲ ਆ ਜੀ।
ਅੱਛਾ,
ਹਾਂਜੀ, ਉਹ ਜਿਹੜਾ ਵੀਰ ਖਾਊਗਾ ਨਾ, ਖਾ ਕੇ ਦੱਸੂਗਾ ਵੀ ਹਾਂ ਮੇਰੀ ਦਵਾਈ ਕਿਹੋ ਜਿਹੀ ਆ।
ਹਾਂਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਜੀ ਜੀ ਚਲੋ ਨੁਸਖਾ ਫਾਰਮੂਲਾ ਲਗਭਗ ਤਿਆਰ ਬਰ ਤਿਆਰ ਹੈਗਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ। ਹੁਣ ਦੇਖੋ, ਅ, ਜਿਹੜਾ ਲਸਣ ਅਸੀਂ ਪਾਇਆ ਸੀ, ਲਸਣ ਦਾ ਲਗਭਗ ਲਗਭਗ ਜਿਹੜਾ ਇਹ ਸੁਆਹ ਅਸੀਂ ਕਹਿ ਲਈਏ ਕਿ ਭਸਮ ਹੈਗੀ ਹੈ ਜਿਹੜੀ ਇਹ ਬਣ ਗਈ ਹੈ।
ਨਹੀਂ ਜੀ ਨਹੀਂ, ਤੁਸੀਂ ਗੱਲ ਸਵਾਹ ਨਹੀਂ ਜੀ, ਸਾਡੀ ਤਾਂ ਇਹ ਜ਼ਿੰਦਗੀ ਆ, ਭਸਮ ਆ ਜੀ।
ਅੱਛਾ
ਤੁਸੀਂ ਸਵਾਹ ਕਹਿ ਕੇ ਤਾਂ ਹੋਰ ਹੀ ਕੰਮ ਖਰਾਬ ਕਰਤਾ ਜੀ। ਹਾਂ, ਨਾ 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 ਨਾ, ਇਹ ਸਵਾਹ ਨਹੀਂ ਹੈਗੀ, ਸਾਡਾ ਤਾਂ ਜ਼ਿੰਦਗੀ ਜਾਨ ਆ।
ਜੀ। ਨਹੀਂ ਦੇਖੋ ਜੀ, ਆਮ ਬੰਦੇ ਨੂੰ ਦੇਖਣ ਨੂੰ ਤਾਂ ਇਹ ਲੱਗਦੀ ਹੈ ਵੀ ਜਿਹੜੀ ਅਸੀਂ ਉਹਦੀ ਚੀਜ਼ ਦੀ ਸੁਆਹ ਬਣਾਤੀ।
ਹਾਂਜੀ, ਇਹ ਤਾਂ ਹੈ, ਹੋਰਾਂ ਵਾਸਤੇ ਸਵਾਹ, ਸਾਡੇ ਵਾਸਤੇ ਸੋਨਾ ਏ।
ਅੱਛਾ, ਮਤਲਬ ਲਸਣ ਦੇਖੋ ਤੁਸੀਂ, ਇਹਨਾਂ ਨੇ ਲ- ਲਸਣ ਦੀ ਜਿਹੜੀਆਂ ਅ, ਹੈਗੀ ਸੀ ਪੋਥੀਆਂ ਹੈਗੀਆਂ ਸੀ, ਲਸਣ ਦਾ ਜਿਹੜਾ ਵਰਕ ਹੈਗਾ ਸੀ ਉੱਪਰਲਾ, ਉਹਦੇ ਤੋਂ ਹੀ ਇਹ ਨੁਸਖਾ ਫਾਰਮੂਲਾ ਤਿਆਰ ਕੀਤਾ ਹੈ।
ਹਾਂਜੀ।
ਜਦੋਂ ਹੀ ਸਾਡੀਆਂ ਸਿਆਣੀ ਆ ਦੇਖੋ, ਇਹ ਲਸਣ ਅਜੇ ਵਿੱਚ ਥੋੜਾ ਥੋੜਾ ਹੈ ਵੀ ਹੈ। ਅੱਛਾ, ਇਹਦਾ ਇਸਤੇਮਾਲ ਕਿਵੇਂ ਕਰਨਾ ਪੈ ਜੀ? ਭਸਮ ਹੈਗੀ ਹੈ, ਲਗਾਤਾਰ ਤਿਆਰ ਕੀਤੀ ਜਾਂਦੀ ਹੈ। ਇਹ ਸਿਰਫ ਲਸਣ ਤੋਂ ਔਰ ਲਸਣ ਦੇ ਜਿਹੜੇ ਅ, ਉੱਪਰਲਾ ਕਵਰ ਹੁੰਦਾ, ਜਿਹੜਾ ਲਸਣ ਦਾ ਛਿੱਲੜ ਹੁੰਦਾ, ਜਿਹੜਾ ਲਸਣ ਦਾ ਅ, ਛਿਲਕਾ ਹੁੰਦਾ, ਉਹਦੇ ਤੋਂ ਤਿਆਰ ਕੀਤੇ। ਹੁਣ ਅਸੀਂ ਤੁਹਾਨੂੰ ਡੋਜ਼ ਦੱਸਦੇ ਹਾਂ ਵੀ ਜੀ ਡੋਜ਼ ਕਿੰਨੀ ਲੈਣੀ ਹੈ। ਜੀ ਡਾਕਟਰ ਸਾਹਿਬ।
ਆਹ ਦੇਖੋ ਜੀ, ਆਹ ਜਿਹੜੀ ਡੋਜ਼ ਆ ਨਾ, ਇਹਦਾ ਛੋਟੇ ਬੱਚੇ ਵਾਸਤੇ ਆ ਜੀ।
ਅੱਛਾ, ਇਹ ਕਾਹਦੇ ਨਾਲ ਲੈਣੀ ਹੈ ਜੀ?
ਆਹ ਡੋਜ਼ ਇਹਦੇ ਵਿੱਚ ਸ਼ਹਿਦ ਮਿਕਸ ਕਰੋ, ਇਹਨੂੰ ਚੱਟਣਾ ਗਾ, ਜਿੰਨਾ ਚੱਟੋਗੇ ਉਨਾ ਛੇਤੀ ਠੀਕ ਹੋਊਗਾ।
ਠੀਕ ਹੈ,
ਤੇ ਆਹ ਚਮਚਾ ਵੀ ਦੇਖ ਲਓ, ਇਹ ਛੋਟਾ ਗਾ, ਇਹ ਆਹ ਵੱਡਾ ਚਮਚਾ ਜੀ, ਇਹ ਵੀ ਵੱਡਾ ਗਾ, ਇਹ ਇੰਨਾ ਕੁ ਚਮਚਾ ਲੈਣਾ ਜੀ, ਅੱਧਾ ਚਮਚਾ, ਕਿਉਂਕਿ ਇਹ ਸਾਡੇ ਕੋਲ ਤਾਂ ਕੜਛੀ ਵਾਲਾ ਚਮਚਾ ਗਾ, ਇਹ ਤਾਂ ਮੈਡੀਸਨ ਪਾਈ ਦੀ ਆ।
ਠੀਕ ਹੈ, ਠੀਕ ਹੈ, ਅੱਧਾ ਚਮਚਾ ਲੈ ਲਈਏ। ਠੀਕ ਹੈ, ਹਾਂਜੀ ਹਾਂ, ਠੀਕ ਹੈ,
ਇਹਦੇ ਵਿੱਚ ਸ਼ਹਿਦ ਮਿਕਸ ਕਰੋ, ਤਿੰਨ ਟਾਈਮ ਲੈਣਾ ਜੀ। ਜਿਹਨੂੰ ਜ਼ਿਆਦਾ ਗਾ ਨਾ ਉਹਨੂੰ ਤਿੰਨ ਟਾਈਮ ਲੈਣਾ ਗਾ, ਜਿਹਨੂੰ ਘੱਟ ਆ ਉਹ ਸਵੇਰੇ ਸ਼ਾਮ ਵੀ ਚੱਲ ਜੂਗਾ ਜੀ।
ਠੀਕ ਹੈ, ਹੂੰ, ਅੱਛਾ ਜੀ ਜੀ ਜੀ।
ਠੀਕ ਹੈ ਨਾ? ਤੇ ਇਹਨਾਂ ਨੂੰ
ਤੇ ਕਿੰਨੇ ਟਾਈਮ 'ਚ ਇਹ ਫਰਕ ਪਾਉਣਾ ਸ਼ੁਰੂ ਕਰ ਦੂਗਾ ਜੀ?
ਦੇਖੋ ਜੀ, ਜਿਹਨੂੰ ਤਾਂ ਨੋਰਮਲ ਆ ਉਹਨੂੰ ਤਾਂ ਛੇਤੀ ਤੋਂ ਛੇਤੀ ਮੰਨੋ ਵੀ ਚਾਰਾਂ ਪੰਜਾਂ ਦਿਨਾਂ 'ਚ ਫਰਕ ਪੈਣਾ ਸ਼ੁਰੂ ਕਰ ਦੂ।
ਜੀ, ਠੀਕ ਹੈ।
ਜਿਹਨੂੰ ਹੁਣ ਪਹਿਲੇ ਦਿਨ ਤੋਂ ਨਮੂਨੀਆ ਵਿਗੜ ਗਿਆ, ਆਹਾਂ ਟਾਈਫਾਇਡ ਵਿਛੜ ਗਿਆ, ਤੇ ਉਹਨੂੰ ਟਾਈਮ ਲਾ ਦਿੰਦਾ ਜੀ।
ਤੇ ਤੁਸੀਂ ਕਿੰਨੇ ਸਾਲ ਪੁਰਾਣੇ ਜਿਹੜੇ ਪੇਸ਼ੈਂਟ ਹੈਗੇ ਨੇ ਠੀਕ ਕੀਤੇ ਨੇ?
ਮੇਰੇ ਕੋਲੇ ਜੀ ਘੱਟੋ ਘੱਟ ਅਠਾਰਾਂ ਵੀਹ ਸਾਲ ਦੇ ਮਰੀਜ਼ ਪੁਰਾਣੇ ਤੋਂ,
ਮਤਲਬ ਜਿਨ੍ਹਾਂ ਨੂੰ ਸਾਹ ਦੀ ਦਿੱਕਤ ਹੈ, ਜਿਨ੍ਹਾਂ ਦੇ ਇਨਹੇਲਰ ਲੱਗੇ ਹੋਏ ਨੇ, ਜਿਨ੍ਹਾਂ ਦੀ ਛਾਤੀ ਬੋਲਦੀ ਹੈ, ਸਰਦੀਆਂ 'ਚ ਕੰਜੈਸ਼ਨ ਹੋ ਜਾਂਦੀ ਹੈ।
ਜਿਨ੍ਹਾਂ ਦੀਆਂ ਘੁੱਗੀਆਂ ਜਿਹੀਆਂ ਬੋਲਦੀਆਂ ਨੇ ਜੀ, ਡੈਰੀ ਫੈਲਣ ਲੈਂਦੇ ਨੇ, ਉਹਨਾਂ ਨੂੰ ਜਾਣੀ ਵੀਹ ਵੀਹ ਪੱਚੀ ਪੱਚੀ ਸਾਲ ਦੇ ਪੇਸ਼ੈਂਟ ਆਉਂਦੇ ਨੇ, ਬਸ ਹੋ ਜਾਂਦੇ ਆ ਛੇਤੀ ਠੀਕ।
ਹਾਂਜੀ ਹਾਂਜੀ ਹਾਂਜੀ, ਛੇਤੀ
ਉਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ, ਦੂਜਿਆਂ ਨੂੰ ਛੇਤੀ ਹੋ ਜਾਂਦਾ।
ਜੀ
ਸਾਰਿਆਂ ਨੂੰ ਇੱਕੋ ਜਿਹਾ ਤਾਂ ਹੁੰਦਾ ਨਹੀਂਗਾ। ਜਿਹੜਾ ਪੁਰਾਣਾ ਕਰੋਨਿਕ ਮਰੀਜ਼ ਆ, ਇੱਕ ਕਰੋਨਿਕ ਹੁੰਦਾ ਵਿਗੜਿਆ ਮਰੀਜ਼, ਜਿਹੜਾ ਵਿਗੜੇ ਮਰੀਜ਼ ਨੇ ਤੇ ਉਹਨਾਂ ਨੂੰ ਟਾਈਮ ਲੱਗਦਾ, ਜਿਹੜੇ ਇੱਕ ਦੋ ਸਾਲਾਂ ਵਾਲੇ ਨੇ ਉਹਨਾਂ ਨੂੰ ਟਾਈਮ ਨਹੀਂ ਲੱਗਦਾ ਜੀ, ਉਹ ਛੇਤੀ ਤੋਂ ਛੇਤੀ ਠੀਕ ਹੋ ਜਾਂਦੇ ਨੇ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਅ, vaid ਜੀ ਸਾਰੀ ਗੱਲਬਾਤ ਲਈ। ਸੋ ਇਹ ਨੁਸਖਾ ਫਾਰਮੂਲਾ ਤੁਸੀਂ ਨੋਟ ਕਰ ਲਓ। ਅਸੀਂ ਜਿਹੜੇ ਅ, ਲਸਣ ਹੈਗਾ ਔਰ ਲਸਣ ਤੋਂ ਬਾਅਦ ਜਿਹੜੇ ਇਹਦੇ ਲਸਣ ਦੇ ਛਿਲਕੇ ਹੈਗੇ ਨੇ, ਉਹਨਾਂ ਦੀ ਭਸਮ ਹੈਗੀ ਹੈ, ਇਹ ਡਾਕਟਰ ਸਾਹਿਬ ਨੇ ਤਿਆਰ ਕੀਤੀ ਹੈ। ਔਰ ਅ, ਪਰ ਮੇਰੀ ਬੇਨਤੀ, ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਜ਼ਰੂਰ ਕਰਨੀ ਹੈ। ਕਿਸੇ ਹੋਰ ਨਾਲ ਸਲਾਹ ਤੁਸੀਂ ਨਹੀਂ ਕਰਨੀ, ਤਾਂ vaid ਜੀ ਨਾਲ ਤੁਸੀਂ ਜ਼ਰੂਰ ਇੱਕ ਵਾਰ ਗੱਲਬਾਤ ਕਰਨੀ ਹੈ ਔਰ ਗੱਲਬਾਤ ਕਰਨ ਤੋਂ ਬਾਅਦ ਹੀ ਆਪਣੀ ਡੋਜ਼ ਤੁਹਾਨੂੰ ਦੱਸਣਗੇ, ਉਸ ਤੋਂ ਬਾਅਦ ਹੀ ਤੁਹਾਨੂੰ ਇਹ ਸਾਰੀ ਲੈਣ ਦਾ ਤਰੀਕਾ ਵੀ ਦੱਸਣਗੇ ਔਰ ਉਸ ਤੋਂ ਬਾਅਦ ਦੱਸਣਗੇ ਕਿ ਤੁਹਾਨੂੰ ਕਿੰਨੇ ਦਿਨਾਂ ਦੇ ਵਿੱਚ ਜਿਹੜਾ ਉਹ ਫਰਕ ਪੈ ਸਕਦਾ। ਜੇਕਰ vaid ਜੀ ਨਾਲ ਸੰਪਰਕ ਨਹੀਂ ਕਰਨਾ ਤਾਂ ਤੁਸੀਂ ਚੰਗੇ vaid ਹਕੀਮ ਹੋਰ ਵੀ ਬਹੁਤ ਨੇ, ਉਹਨਾਂ ਨਾਲ ਗੱਲਬਾਤ ਕਰਕੇ ਆਪਣੇ ਅ, ਅ, ਜਿਹੜਾ ਇਹ ਨਿਰਧਾਰਤ ਕਰ ਸਕਦੇ ਹੋ ਡੋਜ਼। ਪਰ ਆਪਣੀ ਮਰਜ਼ੀ ਤੁਸੀਂ ਕਦੇ ਵੀ ਕਿਸੇ ਨੁਸਖੇ ਦੇ ਵਿੱਚ ਨਹੀਂ ਕਰਨੀ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਰਮੂਲਾ ਕਈ ਵਾਰ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।